ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ ਜੀ, ਜਦੋਂ ਬੰਦਾ ਹਾਰ ਹੋਵੇ ਜਾਂ ਬੰਦੇ ਨੂੰ ਘੱਟ ਵੋਟਾਂ ਪੈਣ, ਮਿਹਨਤ ਕੀਤੀ ਹੋਵੇ, ਤਾਂ ਬੰਦਾ ਕਹਿੰਦਾ ਹੀ ਆ ਕਿ ਮੈਂ ਤੀਹ ਹਜ਼ਾਰ ਦੀ ਕਮੇਟੀ ਚੱਕੀ ਆ, ਮੇਰਾ ਤੀਹ ਹਜ਼ਾਰ ਰੁਪਈਆ, ਇਹਨਾਂ ਦਾ ਤੀਹ ਤੀਹ ਕਰੋੜ ਰੁਪਈਆ, ਇਹਨਾਂ ਲੀਡਰਾਂ ਨੇ ਮੈਂ ਤੀਹ ਹਜ਼ਾਰ ਰੁਪਏ ਨਾਲ ਪੜਨੇ ਪਾਇਆ ਪਿਆ ਵਾ। ਕੀ ਮੋਦੀ ਹੋ ਗਿਆ, ਕੀ ਇਹ ਭਗਵੰਤ ਮਾਨ ਸਾਹਿਬ ਹੋ ਗਏ, ਕੀ ਆਮ ਆਦਮੀ ਪਾਰਟੀ, ਕੀ ਜਿਹੜੀਆਂ ਮਰਜ਼ੀ ਬਹੁਜਨ ਸਮਾਜ ਪਾਰਟੀ ਜਿਹੜੀ ਵੀ ਲਾ ਲਓ, ਕਾਂਗਰਸ, bjp, ਅਕਾਲੀ ਦਲ, ਜਿਹੜੀ ਮਰਜ਼ੀ ਲਾ ਲਓ, ਸਾਰੀਆਂ ਪਾਰਟੀਆਂ ਤੀਹ ਹਜ਼ਾਰ ਰੁਪਏ ਨਾਲ ਮੈਂ ਪੜਨੇ ਪਾਤੀਆਂ। ਕਿਉਂ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕੁੱਟੇ ਜਾ ਰਹੇ ਆ, ਉਹਨਾਂ ਨੇ ਧੱਕਾ ਹੋ ਰਿਹਾ, ਇਹ ਇੱਥੇ ਵੋਟਾਂ ਨੂੰ ਪਏ ਆ। ਦੋ ਹਜ਼ਾਰ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ, ਸਾਰੇ ਆਜ਼ਾਦ ਜਿਤਾਓ। ਇੱਕ ਵਾਰੀ ਉਹਨਾਂ ਨੂੰ ਪਤਾ ਤਾਂ ਲੱਗੇ ਯਾਰ, ਤੁਸੀਂ ਤੁਹਾਡੇ ਹੱਥੋਂ ਤਾਕਤ ਆ, ਉਹ ਵੋਟ ਦੀ ਤਾਕਤ ਆ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ, ਕਿਸੇ ਲੀਡਰ ਨੂੰ, ਕਿਸੇ ਵੀ ਮੰਤਰੀ ਨੂੰ, ਕਿਸੇ ਸ਼- ਪ੍ਰਸ਼ਾਸਨ ਨੂੰ, ਕਿਸੇ ਨੂੰ ਵੀ, ਕਿਉਂਕਿ ਤੁਹਾਡਾ ਲੋਕਤੰਤਰ ਹੈ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਸੀਗਾ, ਉਹਦੇ ਵਿੱਚ ਲਿਖਿਆ ਸੀਗਾ, ਪੜ੍ਹੋ ਲਿਖੋ ਆਗੇ ਬੜੋ, ਸੰਘਰਸ਼ ਕਰੋ। ਨਾ ਤੇ ਸਾਡੇ ਬੱਚਿਆਂ ਨੂੰ ਸੰਘਰਸ਼ ਕੀਤਾ ਜਾਂਦਾ, ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਏ ਆ। ਇਸ ਟਾਈਮ ਸਾਡੇ ਬੱਚਿਆਂ ਨਾਲ ਬੜਾ ਧੱਕਾ ਹੋ ਰਿਹਾ। ਜਦੋਂ ਹੜ੍ਹ ਪੀੜਤ ਹੋਏ ਸੀਗੇ, ਹਰ ਕੋਈ ਧਰਮ, ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਨ ਵੰਡਣ ਗਿਆ ਕਿ ਮੇਰੇ ਨੰਬਰ ਬਣ ਜਾਣ, ਮੇਰੇ ਨੰਬਰ ਬਣ ਜਾਣ। ਐਤਕੀ ਕੋਈ ਨਹੀਂ ਗਿਆ ਯਾਰ। ਐਤਕੀ ਕਿਉਂ ਨਹੀਂ ਗਿਆ? ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ, ਸਾਨੂੰ ਕੀ ਲੈਣਾ ਦੇਣਾ। ਔਰ ਜੇ ਸਾਡੇ ਪੰਜਾਬ ਚੋਂ ਸਿੱਖਿਆ ਖੋਈ ਜਾ ਰਹੀ ਆ ਤੇ ਅਸੀਂ ਕੀ ਕਰ ਰਹੇ ਹਾਂ? ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ, ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ, ਆਪਣੀ ਸਹੀ ਜਗ੍ਹਾ ਤੇ ਪਹੁੰਚੇ। ਇਹ ਲੋਕਾਂ ਨੇ, ਲੀਡਰਾਂ ਨੇ ਤੁਹਾਡੇ ਬੱਚਿਆਂ ਨੂੰ ਜਿੰਦਾਬਾਦ ਮੁਰਦਾਬਾਦ ਕਰਨ ਵਾਸਤੇ ਰੱਖਿਆ, ਹੋਰ ਕੁਝ ਨਹੀਂ ਕਰਨ ਵਾਸਤੇ ਰੱਖਿਆ, ਨਾ ਇਹ ਕਦੀ ਅੱਗੇ ਵਧਣ ਦੇਣਗੇ। ਮੇਰੇ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੂਹਰੇ, ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ। ਇਹ ਤਰਨ ਤਾਰਨ ਵਾਲਿਓ, ਤੁਸੀਂ ਮੈਨੂੰ ਭਾਵੇਂ ਇੱਥੋਂ ਹਰਾ ਦੋਗੇ ਨਾ, ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ। ਅੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ, ਲੋਕੀ ਰੋਂਦੇ ਪਏ ਆ, ਸੜਕਾਂ 'ਚ ਰੋਂਦੇ ਪਏ ਆ, ਕਈਆਂ ਧੱਕੇ ਹੋਏ ਆ। ਔਰ ਜੇ ਪੰਜਾਬ ਵਿੱਚ ਕਹੀਏ ਨੌਕਰੀ, ਕਿਸੇ ਕੋਲ ਨੌਕਰੀ ਨਹੀਂ ਹੈਗੀ, ਸਾਰੇ ਬੇੜਾ ਗਰਕ ਹੋਇਆ ਪਿਆ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਹਾਲਾਤ ਨਹੀਂ ਲੱਭਦੇ। ਮੈਂ ਕਹਿੰਦਾ ਤੁਸੀਂ ਲੜੋ, ਮੇਰੇ ਐਸਸੀ ਸਮਾਜ ਭਾਈਚਾਰਾ, ਮੇਰੇ ਬਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ, ਸਾਰੇ ਜਾਣੇ ਲੜਨ। ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜ਼੍ਹਬੀ ਸਿੱਖ ਸਾਡੇ ਸਿੰਘ ਭਾਈ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਸਾਨੂੰ ਸਾਡੀ ਕੌਮ ਨੂੰ ਟਾਂਚ ਕੀਤੀ ਜਾਂਦੀ ਹੈ, ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ। ਜਣਾ ਖਣਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ। ਅਸੀਂ ਉਹਨਾਂ ਦੇ ਇੱਥੇ ਜੁੱਤੀਆਂ ਆਂਦੀਆਂ ਮਾਰਨੀਆਂ ਨਾ, ਸਿਰ ਗੰਜੇ ਕਰ ਦੇਣੇ ਆ। ਔਰ ਇੱਕ ਗੱਲ ਕਹਿਣਾ ਚਾਹੁੰਦੇ ਵੀ ਇਹ ਜਿਹੜਾ ਜਾਤ ਪਾਤ ਦਾ ਵ- ਮ- ਮਸਲਾ ਹੈ, ਨਾ ਕਰੋ। ਅਸੀਂ ਤਾਂ ਸਾਰਿਆਂ ਨੂੰ ਇੰਡੀਅਨ ਬਣਾਉਣਾ ਚਾਹੁੰਦੇ ਹਾਂ, ਸਾਰੇ ਭਾਰਤ ਦੇਸ਼ ਦੇ ਮੂਲ ਨਿਵਾਸੀ ਬਣਾਉਣਾ ਚਾਹੁੰਦੇ ਹਾਂ ਵੀ ਸਾਰੇ ਇੱਕ ਚੱਤ ਹੋ ਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਭਰਾ ਭਰਾ ਇੱਕ ਦੂਸਰੇ ਜਗ੍ਹਾ ਜਾਇਆ ਕਰੋ, ਇੱਕ ਦੂਸਰੇ ਘਰ ਜਾਇਆ ਕਰੋ, ਪਿਆਰ ਵੱਧਦਾ ਵਾ। ਔਰ ਜੇ ਤੁਸੀਂ ਆਪਣੇ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜਦੇ ਨਾ, ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤ ਹੈ। ਕਿੱਥੇ ਸਾਨੂੰ ਪੈਂਤੀ ਕਿਲੋ ਕਣਕ ਮਿਲਦੀ ਸੀ, ਹੁਣ ਬਾਰਾਂ ਕਿਲੋ ਤੇ ਆ ਗਈ ਹੈ, ਹੁਣ ਬਾਰਾਂ ਤੋਂ ਵੀ ਦੋ ਕਿਲੋ ਰਹਿ ਜਾਣੀ ਆ। ਉਸ ਟਾਈਮ ਤੇ ਬੋਲਿਓ ਜਦ ਤੁਹਾਡੇ ਜੰਜੀਰਾਂ ਪਾਤੀਆਂ ਨਾਲ ਗਲਿਆਂ ਵਿੱਚ, ਉਦੋਂ ਬੋਲੋਗੇ। ਅੱਜ ਹੁਣ ਤੁਹਾਡੇ ਲੋਕਤੰਤਰ ਆ, ਤੁਸੀਂ ਖੁੱਲ ਕੇ ਬੋਲੋ। ਦੋ ਹਜ਼ਾਰ ਸਤਾਈ ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ, ਸਾਰੇ ਆਜ਼ਾਦ ਬਣਾਓ ਜੀ।
ਇਹ ਨਸ਼ਿਆਂ ਦੇ ਵੋਟਾਂ ਲੜਦੇ ਆ, ਇਹ ਆਪਣੇ ਗੈਂਗਸਟਰਾਂ ਦੇ ਵੋਟਾਂ ਲੜਦੇ ਆ।
ਕਿੰਨ- ਕਿੰਨੀ ਵਾਰੀ ਹਾਰਨ ਜਾ ਰਹੇ ਹੋ?
ਜੀ।
ਅੱਜ ਸਾਈਕਲ ਦੇ ਐਮਐਲਏ ਜਿਹੜਾ ਇਲੈਕਸ਼ਨ ਲੜਦਾ, ਮੁੜ ਕੇ ਉਹ ਹੋਰ ਚੁਗਲਾ ਤੇ ਆ ਜਾਂਦੇ।
ਹਾਂਜੀ।
ਭ੍ਰਿਸ਼ਟਾਚਾਰ ਕੀ ਕਹਿਣਾ?
ਮੈਂ ਇੱਕ ਨਸ਼ੇ ਦੇ ਖਿਲਾਫ ਗਾਣਾ ਵੀ ਲਿਖਿਆ ਜੀ, ਇੱਧਰ ਕਹੋ ਸਰਕਾਰ ਦੋ ਲਾਈਨਾਂ ਹੋ ਚੁੱਕੀਆਂ ਜੀ।
ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਆ ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਹੀ ਭੁੱਖ ਨੇ, ਕੁਰਸੀ ਦੀ ਹੀ ਭੁੱਖ ਨੇ ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਧੱਕੇਸ਼ਾਹੀ ਏ। ਹੀਰ ਸੇਫ ਨੀ ਜਾਂਦੀ ਮਿੱਤਰਾ, ਹੀਰ ਸੇਫ ਨੀ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ। ਇੱਕ ਹੋਰ ਗੱਲ ਹੈ ਜੀ, ਦੇਖੋ ਜੀ, ਜਿਹੜੀ ਐਸਪੀ ਸਾਹਿਬ ਮੈਡਮ ਇਹਨਾਂ ਨੇ ਸਸਪੈਂਡ ਕਰਾਈ ਆ, ਦੇਖੋ ਅਕਾਲੀ ਦਲ ਨੇ ਕੰਪਲੇਂਟ ਕੀਤੀ, bjp ਨੇ ਸਸਪੈਂਡ ਕਰਾ ਦਿੱਤੀ। ਇਹ ਜਿਹੜਾ ਆਈਪੀਐਲ ਅਫਸਰ ਆ, ਬੜੀ ਮੁਸ਼ਕਲ ਬੰਦੇ ਆ, ਤੇ ਇਹਨਾਂ ਨੂੰ ਇਹ ਨਹੀਂ ਪਤਾ ਆਈਪੀਐਲ ਅਫਸਰ ਦੀ ਇੱਜ਼ਤ ਕੀ ਆ ਜਾਂ ਉਹਨਾਂ ਉਹਨਾਂ ਨੂੰ ਥੋੜੀ ਵੋਟ ਪਾਣੀ ਜਾ ਕੇ। ਇਸ ਕਰਕੇ ਮੇਰੀ ਭੈਣ ਨੂੰ ਬਹਾਲ ਕੀਤਾ ਜਾਵੇ। ਇਹ ਜਿਹੜਾ ਧੱਕਾ ਵਾ, ਚੋਣ ਕਮਿਸ਼ਨਰ ਵੀ ਇਹਨਾਂ ਦੇ ਕਹਿਣ ਦੇ ਉੱਤੇ ਗੱਲਾਂ ਕਰਦਾ, bjp ਦੇ ਕਹਿਣ ਦੇ ਉੱਤੇ। ਮੈਂ ਸਰੇਆਮ ਕਹੂੰਗਾ, ਮੈਂ ਡਰਦਾ ਨਹੀਂਗਾ, ਜਿਹੜੀ ਗੱਲ ਦਿਲ 'ਚ ਉਹੀ ਗੱਲ ਕਰਾਂਗਾ ਜੀ, ਸੱਚ ਦੇ ਤਿਆਰ ਰਹੋ।